ਤੋ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਚੰਗੇ ਹੋਣਗੇ। ਅੱਜ ਸਾਡੇ ਮੁਰਗਿਆਂ ਦਾ ਦਿਨ 22ਵਾਂ ਲੱਗ ਚੁੱਕਿਆ ਐ ਤੇ ਮੁਰਗੇ ਦੇਖੋ, ਮੁਰਗੇ ਦਾਣਾ ਖਾਂਦੇ, ਪਰ ਡੱਬੇ ਸਾਡੇ ਖਾਲੀ ਆ, ਥੋੜ੍ਹੇ ਥੋੜ੍ਹੇ ਹੈ ਦਾਣੇ। ਇਹ ਵੀਡੀਓ ਹੈ ਮੁਰਗਿਆਂ ਨੂੰ ਦਾਣਾ ਪਾਉਣ ਤੋਂ ਪਹਿਲਾਂ ਦੀ ਐ ਤੇ ਹੁਣ ਥੋੜ੍ਹੇ ਟਾਈਮ ਤੱਕ ਮੈਂ ਇਹਨਾਂ ਨੂੰ ਦਾਣਾ ਪਾ ਦੇਣਾ ਐ। ਆਫਟਰ ਤੇ ਬਿਫੋਰ ਵਾਲਾ ਕੰਮ ਕਰਦੇ ਆਂ ਅੱਜ। ਬਸ ਆਹ ਦੇਖੋ ਹੁਣ, ਇੱਧਰ ਮਾੜੇ ਮੋਟੇ ਹੈ, ਉਹ ਖਾਈ ਜਾਂਦੇ ਆ, ਬਾਕੀ ਭਰਨ ਦੇ ਬਾਅਦ ਫੇਰ ਦੇਖਦੇ ਆ ਕੀ ਬਣਦਾ ਆ। ਦੇਖੋ ਕਿਵੇਂ ਭੱਜਣ ਡਏ ਆ। ਸਾਰੇ ਭੱਜ ਗਏ ਇੱਧਰ ਉੱਧਰ ਹੁਣ। ਹੁਣ ਮੁਰਗਿਆਂ ਨੂੰ ਦਾਣਾ ਪਾਉਣ ਦੇ ਬਾਅਦ ਦੀ ਵੀਡੀਓ ਆ। ਸਾਰੇ ਡੱਬੇ ਮੈਂ ਭਰ ਤੇ ਆ, ਦੇਖ ਸਕਦੇ ਹੋ, ਪਰ ਮੁਰਗੇ ਦੂਜੇ ਪਾਸੇ ਲੱਗੇ ਆ ਖਾਣ। ਦੇਖੋ ਕਿਵੇਂ ਘੇਰਾ ਪਾਇਆ। ਦੇਖੋ, ਦੇਖੋ, ਡੱਬੇ ਭਰਨ ਦੇ ਬਾਅਦ ਦੀ ਵੀਡੀਓ ਦੇਖੋ ਤੁਸੀਂ। ਬਾਕੀ ਉਧਰ ਸਾਈਡ ਤੇ ਵੇਟਿੰਗ ਲਿਸਟ ਤੇ ਬੈਠੇ ਆ। ਦੇਖੋ ਕਿਵੇਂ ਸਾਡੇ ਮੁਰਗੇ ਖਾਂਦੇ ਆ। ਦੇਖਿਆ, ਮੁਰਗਿਆਂ ਨੂੰ ਫੀਡ ਪਾਉਣ ਦੇ ਬਾਅਦ ਆਇਆ ਇਹ। ਬਹੁਤ ਛੇਤੀ ਘੇਰਾ ਪਾਉਂਦੇ ਆ, ਦੂਜੇ ਪਾਸੇ ਅਜੇ ਖਾਲੀ ਆ। ਹੁਣ ਸਾਰੇ ਛਿੜ ਗਏ ਡੱਬਿਆਂ ਦੇ ਦੁਆਲੇ, ਦੂਰ ਭੱਜ ਗਏ, ਮੈਂ ਇੱਥੋਂ ਲੰਘਿਆ ਹੈਗਾ। ਲਓ ਜੀ, ਅੱਜ ਲਈ ਇੰਨਾ ਹੀ, ਬਾਕੀ ਕੱਲ੍ਹ ਬਣਾਵਾਂਗੇ ਵੀਡੀਓ।